ਖੁਸ਼ੀ ਹੁੰਦੀ ਆ। ਸਭ ਤੋਂ ਪਹਿਲਾਂ ਭੈਣ ਨੇ ਫੋਨ ਕਰਨਾ ਹੁੰਦਾ ਮੈਨੂੰ, ਉਸੇ ਨਹੀਂ ਪੁੱਛਣਾ ਹੁੰਦਾ ਵੀ ਬਈ ਅੱਜ ਕੀ ਬਣਿਆ ਮੈਚ ਦਾ, ਜਾਂ ਉਹ ਲਾਈਵ ਦੇਖਦੇ ਹੁੰਦੇ ਨੇ, ਪਹਿਲਾਂ ਮੈਨੂੰ ਉਸੇ ਨੇ ਵਧਾਈਆਂ ਦੇਣੀਆਂ ਨੇ ਭੈਣ ਦੀਆਂ, ਬਾਅਦ ਚ ਫਿਰ ਮੰਮੀ ਉਹਨਾਂ ਦਾ ਫੋਨ ਆਉਂਦਾ ਹੈਗਾ।
ਹੋਰ ਕੁੜੀਆਂ ਦੱਸਦੀਆਂ ਹੁਣ। ਹੂੰ ਤੇ ਤੂੰ ਕਿੰਨੇ ਕਿੰਨੇ ਛੋਟੀ ਹੈ?
ਇੱਕ ਸਾਲ ਛੋਟੀ।
ਕੀ ਸੋਚਦਾ ਸੋਨੀ ਭੈਣ ਬਾਰੇ?
ਮੈਂ ਭੈਣ ਬਾਰੇ ਬਹੁਤ ਮਤਲਬ
ਕਿ ਅੱਜ ਜਿਹੜੀ ਪਰਵਾਜ਼ ਸੋਨੀ ਭਰ ਰਿਹਾ ਹੈ, ਸਾਡੀ ਸਮੱਸਿਆ ਇਹ, ਅਸੀਂ ਕੁੜੀਆਂ ਦੇ ਖੰਭ ਕੱਟਦੇ ਆ, ਖੰਭ ਲਾਉਂਦੇ ਨਹੀਂ।
ਹਾਂ, ਇਹ ਗੱਲ ਹੈਗੀ ਹੈ ਜੀ।
ਸੋਨੀ ਕੀ ਸੋਚਦਾ ਹੈ ਭੈਣ ਬਾਰੇ?
ਮੈਂ ਮੇਰੀ ਭੈਣ ਨੂੰ ਮਤਲਬ ਉਹਨੂੰ ਸੱਤ ਅੱਠ ਸਾਲ ਹੋ ਗਏ ਬਾਹਰ ਪੜ੍ਹਦੀ ਨੂੰ, ਮਤਲਬ ਅਸੀਂ ਉਹਨੂੰ ਮੁੰਡਿਆਂ ਵਾਂਗੂ ਹੀ ਰੱਖਿਆ ਹੈਗਾ।
ਹੂੰ ਹੂੰ
ਮਤਲਬ ਸਾਡੀ ਫੈਮਿਲੀ 'ਚ ਇੱਦਾਂ ਨਹੀਂ ਵੀ ਕੋਈ ਗੱਲ, ਅਸੀਂ ਫੈਮਿਲੀ 'ਚ ਇਕੱਠੇ ਬਹਿ ਕੇ ਗੱਲ ਕਰਦੇ ਹਾਂ ਸਾਰੇ, ਮਤਲਬ ਅਸੀਂ ਕਦੇ ਉਹ 'ਚ ਫਰਕ ਨਹੀਂ ਸਮਝਿਆ, ਮਤਲਬ ਵੀ ਸਾਡੇ ਕੁੜੀ ਆ ਜਾਂ ਮਤਲਬ ਇੱਦਾਂ ਨਹੀਂ ਅਸੀਂ ਨੇ ਫਰਕ ਸਮਝਿਆ ਉਹ 'ਚ।
ਹੂੰ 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 ਕੀ ਕਰਨਾ ਚਾਹੁੰਦੀ ਹੈ ਉਹ?
ਉਹ ਡਾਕਟਰੀ ਲਾਈਨ 'ਚ ਹੈਗੀ ਹੁਣ, ਉਹ ਆਪਰੇਸ਼ਨ ਸੈਕਟਰ ਦਾ ਕਰਦੀ ਹੈਗੀ। ਉਹ ਮਤਲਬ ਉਹਦਾ ਮੇਨ ਮੁੱਦਾ ਹੀ ਇਹ ਹੈ ਵੀ ਮੈਂ ਡਾਕਟਰ ਬਣਾ।
ਹੂੰ ਮਾਂ ਤੇ ਪਿਓ, ਮਾਂ ਦੀਆਂ ਮਾਂ ਦੇ ਕੀ ਅਹਿਸਾਸ ਨੇ?
ਮਾਂ ਦੇ ਵੀ, ਮੰਮੀ ਵੀ ਹਸਪੀਟਲ 'ਚ ਲੱਗੇ ਹੋਏ ਹੈਗੇ, ਉਹ ਵੀ ਨਰਸਿੰਗ ਲਾਈਨ 'ਚ ਹੀ ਹੈਗੇ, ਤੇ ਡੈਡੀ ਵੀ ਜੋਬ ਕਰਦੇ, ਉਹ ਵੀ ਮਤਲਬ ਉੱਦਾਂ ਪਹਿਲੇ ਦਿਨ ਤੋਂ ਚਲੋ ਡੈਡੀ ਪੜ੍ਹਿਆ ਹੋਇਆ, ਮੰਮੀ ਇੰਨੀ ਨਹੀਂ ਪੜ੍ਹੀ ਹੋਈ।
ਹੂੰ ਹੂੰ ਹੂੰ
ਡੈਡੀ ਨੂੰ ਇਹੀ ਸੀ ਵੀ ਸਾਡੇ ਬੱਚੇ ਪੜ੍ਹਨ, ਚਲੋ ਮੈਂ ਤਾਂ ਆਪਾਂ ਤਾਂ ਗੇਮ 'ਚ ਪੈ ਗਏ। ਛੋਟੀ ਸਿਸਟਰ ਵੀ ਸਿਸਟਰ ਪੜ੍ਹੀ ਆ ਮੈਥੋਂ ਛੋਟੀ, ਪੜ੍ਹੀ ਜਾਂਦੇ ਆ, ਬ੍ਰਦਰ ਵੀ ਪੜ੍ਹਿਆ, ਉਹਨੇ ਵੀ ਮਤਲਬ ਵਧੀਆ ਪੜ੍ਹ ਪੜ੍ਹਾਈ ਕੀਤੀ ਹੈਗੀ।
ਹੂੰ ਹੂੰ।
ਬਸ ਮੈਂ ਹੀ ਆ ਇਕੱਲਾ ਜਿਹੜਾ ਗੇਮ ਵੱਲ ਪਿਆ।